ਪੁਲ ਕੰਜਰੀ ਕਹਿ ਲਓ ਜਾਂ ਪੁਲ ਮੋਰਾਂ ਕਹਿ ਲਓ, ਇਹ ਵੀ ਇੱਕ ਜਗ੍ਹਾ ਹੈ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਸੰਬੰਧਿਤ,
ਜੋ ਕਿ ਅੰਮ੍ਰਿਤਸਰ ਤੇ ਲਾਹੌਰ ਤੋਂ ਪੈਂਤੀ ਕੁ ਕਿਲੋਮੀਟਰ ਦੂਰ ਪੈਂਦੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਲਾਸਟ ਟਾਈਮ ਇੱਥੇ ਵਿਜ਼ਿਟ ਕੀਤਾ ਸੀ ਅਤੇ ਮੇਰੀਆਂ ਕੁਛ ਇੱਥੇ ਤਸਵੀਰਾਂ ਵੀ ਨੇ। ਅੱਜ ਫਿਰ ਮੈਂ ਸੱਤ ਸਾਲਾਂ ਬਾਅਦ ਫਿਰ ਇਸ ਜਗ੍ਹਾ 'ਤੇ ਆਇਆ ਹਾਂ। ਉਹਨਾਂ ਦਿਨਾਂ ਵਿੱਚ ਇੱਥੇ ਆਉਣਾ ਆਮ ਗੱਲ ਸੀ ਅਤੇ ਮੈਂ ਆਪਣੇ ਯਾਰਾਂ ਨਾਲ ਆਇਆ ਸੀ, ਫੋਟੋ ਸ਼ੂਟ ਕੀਤਾ, ਫੋਟੋ ਕਲਿੱਕ ਕੀਤੀ ਸੀ। ਅਤੇ ਆ ਜਾਓ ਹੁਣ ਚੱਲੀਏ ਆਪਾਂ ਪੁਲ ਕੰਜਰੀ ਵੱਲ ਨੂੰ। ਸ਼ਾਮ ਸਿੰਘ ਜੀ ਅਟਾਰੀ ਦੀ ਯਾਦਗਾਰੀ ਤੋਂ ਨਿਕਲ ਕੇ ਹੁਣ ਆਪਾਂ ਅੱਗੇ ਨੂੰ ਜਾਣਾ ਅਤੇ ਪਿੰਡ ਪੈਂਦਾ ਧਨੋਆ ਕਲਾਂ, ਅੰਮ੍ਰਿਤਸਰ ਲਾਹੌਰ ਰੋਡ ਤੋਂ ਪੈਂਤੀ ਕੁ ਕਿਲੋਮੀਟਰ ਦੂਰ। ਅੰਮ੍ਰਿਤਸਰ ਲਾਹੌਰ ਜੀ ਟੀ ਰੋਡ ਤੋਂ ਰਾਈਟ ਹੈਂਡ ਸਾਈਡ ਹੋ ਕੇ ਪਿੰਡ ਦਾ ਗੇਟ ਹੈ, ਅੰਦਰ ਐਂਟਰ ਕਰਕੇ ਬਸ ਸਿੱਧਾ ਹੀ ਜਾਣਾ ਪੁਲ ਕੰਜਰੀ। ਅੱਗੇ ਵੀਡੀਓ 'ਚ ਦੇਖਦੇ
ਆ ਸਾਈਡ ਤੇ ਬੰਕਰ ਬਣੇ ਹੋਏ ਮਿਲਟਰੀ ਵਾਲਿਆਂ ਦੇ।
ਆ ਮਿਲਟਰੀ ਦੇ ਪੁਲ ਆ।
ਉਹ ਸਾਹਮਣੇ ਫਲੈਗ ਲੱਗੇ ਹੋਏ ਇੰਡੀਆ ਤੇ ਪਾਕਿਸਤਾਨ ਦਾ।
ਉੱਨੀ ਸੌ ਪੈਂਹਠ ਉੱਨੀ ਸੌ ਇਕਹੱਤਰ ਦੀ ਲੜਾਈ ਦੇ ਵਿੱਚ ਪਾਕਿਸਤਾਨ ਨੇ ਪੁਲ ਕੰਜਰੀ ਨੂੰ ਕੈਪਚਰ ਕਰ ਲਿਆ ਸੀ। ਅੱਗੇ ਵੀਡੀਓ 'ਚ ਦੱਸਦੇ ਹਾਂ ਉਹਦੇ ਬਾਰੇ।
ਆਹ ਲਓ ਜੀ, ਉਹ ਪਹੁੰਚ ਗਏ ਪੁਲ ਕੰਜਰੀ। ਉਹ ਸਾਹਮਣੇ ਮਿਲਟਰੀ ਕੈਂਪ ਆ, ਆਹ ਪੁਲ ਕੰਜਰੀ।
ਪੁਲ ਕੰਜਰੀ ਆ ਗਏ ਜੀ। ਉਹ ਸਾਹਮਣੇ ਬੀ ਐਸ ਐਫ ਦਾ।
ਮੇਰੇ ਲੈਫਟ ਸਾਈਡ 'ਤੇ ਜੀ ਮਿਊਜ਼ੀਅਮ ਹੈ ਵਾਰ ਮੈਮੋਰੀਅਲ ਦਾ, ਜਿੱਥੇ ਇੰਡੋ ਪਾਕ ਵਾਰ ਦੇ ਵਿੱਚ ਜਵਾਨ ਸ਼ਹੀਦ ਹੋਏ ਸੀ, ਅਤੇ ਉਸ ਤੋਂ ਅੱਗੇ ਬੀ ਐਸ ਐਫ ਦੀ ਛਾਉਣੀ, ਜਿਸ ਤੋਂ ਅੱਗੇ ਕੋਈ ਵੀ ਨਹੀਂ ਜਾ ਸਕਦਾ। ਅਤੇ ਆਓ ਦੇਖੀਏ ਹੁਣ ਪੁਲ ਕੰਜਰੀ ਦੇ ਅੰਦਰ ਜਾ ਕੇ।
ਪੁਲ ਕੰਜਰੀ ਆ ਗਿਆ ਜੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਯਾਦਗਾਰੀ ਹੈਗੀ ਹੈ ਕਾਫੀ। ਉਹ ਦੇਖਦੇ ਹਾਂ। ਇਤਿਹਾਸਕ ਸਰੋਵਰ, ਇਹ ਇਤਿਹਾਸਕ ਤਲਾਬ ਜਿਸ ਨੂੰ ਸਥਾਨਕ ਬੋਲੀ ਵਿੱਚ ਸਰੋਵਰ ਹੀ ਕਿਹਾ ਜਾਂਦਾ ਹੈ, ਪੰਜਾਬ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਸ਼ਾਸਨ ਕਾਲ ਵਿੱਚ ਨਿਰਮਾਣ ਦੇ ਤਰੀਕਿਆਂ ਤੋਂ ਆਧਾਰਿਤ ਹੈ। ਪੌੜੀ ਦੇ ਜੰਗਲੇਦਾਰ ਬਣੀ ਦੀਵਾਰ ਚਾਰੋਂ ਦਿਸ਼ਾਵਾਂ ਤੋਂ ਬਾੜ ਦਾ ਕੰਮ ਕਰਦੀ ਹੈ। ਇਸ ਦੀ ਹਰ ਇੱਕ ਦਿਸ਼ਾ ਤੋਂ ਕੇਂਦਰ ਤੋਂ ਅੰਦਰ ਦੀ ਤਰਫ ਚਾਰ ਪਲੇਟਫਾਰਮ ਬਣੇ ਹੋਏ ਹਨ। ਇਹ ਤਲਾਬ ਇਸ ਯੋਜਨਾ ਤਹਿਤ ਬਣਾਇਆ ਗਿਆ ਹੈ ਕਿ ਇਹ ਮਰਦ, ਔਰਤਾਂ ਅਤੇ ਜਾਨਵਰਾਂ ਦੀ ਜ਼ਰੂਰਤ ਨੂੰ ਅਲੱਗ-ਅਲੱਗ ਪੂਰਾ ਕਰਦਾ ਹੈ। ਮਰਦਾਂ ਵਾਸਤੇ ਇਸ਼ਨਾਨ ਲਈ ਖੁੱਲ੍ਹਾ ਮਰਦਾਨਾ ਸਥਾਨ ਹੈ, ਜਦੋਂ ਕਿ ਔਰਤਾਂ ਵਾਸਤੇ ਬੰਚ ਜ਼ਨਾਨਾ ਜਾਲੀਦਾਰ ਪਰਦਾ ਬਣਾਇਆ ਗਿਆ ਹੈ ਅਤੇ ਇਸ ਦੇ ਪਾਣੀ ਵਿੱਚ ਜਾਣ ਲਈ ਰਸਤਾ ਵੀ ਅੰਦਰੋਂ ਹੀ ਜਾਂਦਾ ਹੈ ਤਾਂ ਕਿ ਪਰਦਾ ਰਹੇ। ਜਾਨਵਰਾਂ ਨੂੰ ਪਾਣੀ ਦੀ ਸੁਵਿਧਾ ਦੇਣ ਲਈ ਇੱਕ ਲੰਬਾ ਢਲਵਾਂ ਰਸਤਾ ਵੀ ਬਣਾਇਆ ਗਿਆ ਸੀ। ਪੂਰਬੀ ਬੰਨੋਂ 'ਤੇ ਉਸਾਰਿਆ ਗਿਆ ਇਹ ਮੰਦਰ ਉੱਨਵੀਂ ਸਦੀ ਦੀ ਪੰਜਾਬ ਦੀ ਇਮਾਰਤ ਕਲਾ ਨੂੰ ਦਰਸਾਉਂਦਾ ਹੈ। ਇਸ ਦੀਆਂ ਵਿਸ਼ੇਸ਼ਤਾ ਵਿੱਚੋਂ ਦੋਹਰਾ ਗੁੰਬਦ, ਉਸ ਉੱਪਰ ਲਟਕਦਾ ਛੱਜਾ ਅਤੇ ਜਾਲੀਦਾਰ ਇੱਟਾਂ ਹਨ, ਜੋ ਕਿ ਇਸ ਨੂੰ ਗੁਣਵੱਤਾ ਨੂੰ ਦਰਸਾਉਂਦੀਆਂ ਹਨ। ਗੁੰਬਦ ਅੰਦਰੋਂ ਬਹੁਤ ਸੋਹਣਾ ਅਤੇ ਇਹ ਕੰਧ ਚਿੱਤਰਾਂ ਨਾਲ ਸ਼ਿੰਗਾਰਿਆ ਹੋਇਆ ਹੈ ਅਤੇ ਇਸ ਦੀ ਕੰਧ 'ਤੇ ਹਿੰਦੂ ਗ੍ਰੰਥਾਂ ਨਾਲ ਸੰਬੰਧਿਤ ਚਿੱਤਰ ਅਤੇ ਰਾਜ ਦਰਬਾਰ ਦੀ ਚਿੱਤਰਕਾਰੀ ਦੇ ਦ੍ਰਿਸ਼ ਦਰਸਾਏ ਗਏ ਹਨ।
ਕੁਝ ਇਤਿਹਾਸਕਾਰ ਇਹ ਵੀ ਦੱਸਦੇ ਹਨ, ਜਦ ਮਹਾਰਾਜਾ ਰਣਜੀਤ ਸਿੰਘ ਲਾਹੌਰ ਤੋਂ ਅੰਮ੍ਰਿਤਸਰ ਨੂੰ ਜਾਂਦੇ ਅਤੇ ਇੱਥੇ ਰੁਕ ਕੇ ਜਾਂਦੇ ਸੀ। ਇੱਥੇ ਇੱਕ ਮੁਸਲਿਮ ਡਾਂਸਰ ਮੋਰਾਂ ਸੀ। ਜਦ ਮੋਰਾਂ ਨੂੰ ਪਤਾ ਲੱਗਾ ਮਹਾਰਾਜਾ ਰਣਜੀਤ ਸਿੰਘ ਇਸ ਪਿੰਡ ਵਿੱਚ ਆਏ ਨੇ, ਅਤੇ ਉਹਨੇ ਆਪਣੀ ਇੱਛਾ ਜਤਾਈ ਕਿ ਮਹਾਰਾਜ ਸਾਡਾ ਨਾਚ ਦੇਖਣ। ਅਤੇ ਜਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਦੇਖਿਆ ਤਾਂ ਮਹਾਰਾਜਾ ਰਣਜੀਤ ਸਿੰਘ ਬਹੁਤ ਪ੍ਰਸੰਨ ਹੋਏ ਅਤੇ ਮੋਰਾਂ ਨੂੰ ਇਨਾਮ ਦਿੱਤੇ, ਕਿਉਂਕਿ ਉਸ ਟਾਈਮ ਸ਼ੇਰੇ ਪੰਜਾਬ ਦਾ ਕਿਸੇ ਪਿੰਡ ਜਾਂ ਘਰ ਦੇ ਵਿੱਚ ਆਉਣਾ ਬਹੁਤ ਹੀ ਖੁਸ਼ਹਾਲ ਮੰਨਿਆ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਇਸ ਕਾਰਨਾਮੇ ਦੇ ਬਾਰੇ ਕਿਸੇ ਨੇ ਅਕਾਲੀ ਫੂਲਾ ਸਿੰਘ ਜੀ ਨੂੰ ਸ਼ਿਕਾਇਤ ਕੀਤੀ ਕਿ ਉਹ ਮਹਾਰਾਜਾ ਕੰਜਰੀਆਂ ਨੂੰ ਨਚਾਉਂਦਾ ਹੈ ਅਤੇ ਇਨਾਮ ਦਿੰਦਾ ਹੈ। ਅਕਾਲੀ ਫੂਲਾ ਸਿੰਘ ਜੀ ਦੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਨ ਅਤੇ ਇਹ ਦੇਖਦੇ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਹੁਕਮ ਲਾਇਆ ਕਿ ਉਹ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਣ, ਪਰ ਮਹਾਰਾਜੇ ਨੇ ਇਹ ਹੁਕਮ ਅਣਗੌਲਿਆਂ ਕਰ ਦਿੱਤਾ ਅਤੇ ਉਹ ਨਾ ਪੇਸ਼ ਹੋਏ। ਫਿਰ ਮਹਾਰਾਜੇ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ। ਅਤੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅਕਾਲ ਤਖਤ ਸਾਹਿਬ ਦੇ ਖੱਬੇ ਬੰਨੇ ਜਿਹੜੀ ਬੇਰੀ ਉਸਦੇ ਕੋਲ ਬੰਨ੍ਹਿਆ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹ ਸਜ਼ਾ ਕਬੂਲ ਕੀਤੀ ਅਤੇ ਆਪਣਾ ਮਾਫ਼ੀਨਾਮਾ ਦਿੱਤਾ ਸੀ।
ਤੇ ਆਓ ਹੁਣ ਅਸੀਂ ਇਸ ਜਗ੍ਹਾ ਨੂੰ ਅੱਗੇ ਦੇਖਦੇ ਹਾਂ।
ਮੰਨੇ ਨੇ ਖਿੱਚੀ ਸੀ ਉਹ ਵਾਲੀ।
ਆਹ ਤੇ ਖੁੱਲ੍ਹਾ ਹੀ ਲੱਗਦਾ, ਰਾਮ ਨੂੰ ਲੋਕ ਲਾਇਆ।
ਦੇਖਦੇ ਹਾਂ ਇੱਕ ਮਿੰਟ।
ਆਹ ਵੀ ਜੇਲ੍ਹ ਹੈਗੀ ਆ, ਪੁਰਾਣੇ ਜ਼ਮਾਨੇ ਦੀ ਜੇਲ੍ਹ ਹੈਗੀ। ਕਿੱਥੇ ਕੈਦ ਕਰਕੇ ਰੱਖਿਆ ਜਾਂਦਾ।
ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਅੰਦਰ ਪੇਂਟਿੰਗਾਂ ਬਣੀਆਂ ਹੋਈਆਂ, ਕਲਾਕਾਰੀ ਕੀਤੀ ਹੋਈ ਕੰਧ ਦੇ ਉੱਤੇ। ਲੋਕ ਲਾਇਆ ਹੋਇਆ, ਕੋਈ ਚੀਜ਼ ਨਹੀਂ। ਉਹ ਥੰਮ ਕੋਈ।
ਅਤੇ ਪ੍ਰੀ ਵੈਡਿੰਗ ਵੀ ਬੜੀ ਕਰੀ ਦੀ ਹੋਣਾ।
ਇੱਥੇ ਪ੍ਰੀ ਵੈਡਿੰਗ ਵਾਧੂ ਹੁੰਦੀਆਂ ਨੇ।
ਹੋਰ ਤੇ ਇੱਥੇ
ਨਵੇਂ ਜੋੜਿਆਂ ਵਾਸਤੇ ਪ੍ਰੀ ਵੈਡਿੰਗ ਵਾਧੂ ਹੁੰਦੀ ਕੀਤੀਆਂ ਜਾਂਦੀਆਂ ਨੇ।
ਆ ਜਾਓ ਹੁਣ ਅੰਦਰ ਵਾਲੀ ਸਰੋਵਰ ਦੇ ਵਿੱਚ ਜਾਂਦੇ ਹਾਂ, ਬਾਹਰੋਂ ਬਾਹਰ ਸਾਰਾ ਕੁਝ ਵੇਖ ਲਈਏ। ਇੱਥੇ ਵੀ ਕ੍ਰਿਕਟ ਦੀ ਗਰਾਊਂਡ ਬਣਾਈ। ਆਓ ਇੱਥੋਂ ਵੀ ਘੈਂਟ ਆ। ਹੁਣ ਥੱਲੇ ਜਾਣਾ, ਸਰੋਵਰ ਵੇਖ ਕੇ ਆਈਏ।
ਧਿਆਨ ਨਾਲ ਰੇੜੀ।
ਸਾਰਾ ਸਰੋਵਰ ਪਹਿਲੇ ਨਹੀਂ ਇੱਥੇ ਇਦਾਂ ਹੁੰਦਾ, ਪਹਿਲੇ ਦਲਦਲ ਜੀ ਵਾਂਗੂ ਹੁੰਦਾ ਸੀ, ਫੇਰ ਇਹ ਸਫਾਈ ਸਫੂਈ ਕੀਤੀ ਲੱਗਦਾ ਸਾਰੀ ਹੁਣ।
ਚੱਕ ਕੇ ਨਾਲ ਬੰਦਾ ਲੱਗਾ ਸਫਾਈ ਕਰਨ।
ਸਫਾਈ ਕੇ ਸਫਾਈ।
ਸਫਾਈ।
ਇੱਧਰ ਜਾਣਾ। ਆਇਓ ਨਾ ਘਰ ਬੀਬੀਆਂ ਨਹਾਉਣਾ ਹੋਣਾ। ਆਇਆ।
ਇਹ ਨਸ਼ੇ ਕਰ ਦੇਣੇ। ਤਾਤਾ ਜੀ ਸਟੈਪ ਬੜੇ ਵੱਡੇ ਹੀ ਹੋਣਾ ਹੈ। ਉਹ ਕਿਸੇ ਨੇ ਨਾਮ ਲਿਖਿਆ ਹੋਇਆ। ਚਲੋ ਚਲੀਏ। ਉਹ ਸਾਹਮਣੇ ਤਾਰਾਂ, ਪਰਲਾ ਪੰਜਾਬ ਵਿਖਾਉਣਾ ਤੁਹਾਨੂੰ ਮਾੜਾ ਜਿਹਾ ਇੱਥੋਂ। ਉਹ ਸਾਹਮਣੇ ਜਿਹੜੀਆਂ ਤਾਰਾਂ ਲੱਗੀਆਂ ਹੋਈਆਂ ਬਸ ਪਰਲੇ ਪੰਜਾਬ ਦੀਆਂ। ਤੇ ਇੱਥੇ ਕਣਕ ਵੱਢਦੇ ਹੋਏ। ਹੁਣ ਲਾਸਟ ਤੇ ਵਾਹਗਾ ਬਾਰਡਰ।
ਹਾਂ, ਇੱਥੋਂ ਦੀ ਨਹੀਂ ਜਾ ਸਕਦੇ।
ਇਤਿਹਾਸ ਲਿਖਿਆ ਪੁਲ ਕੰਜਰੀ ਦਾ ਸਾਰਾ ਇਹ।
ਬਾਰਡਰ ਦੇ ਉੱਤੇ ਬਾਰਡਰ ਕਿਹਾ ਜਾਂਦਾ ਹੈ।
ਲਾਸਟ ਤੇ ਬਾਰਡਰ ਤੇ ਉਹ ਸਾਹਮਣੇ ਫਲੈਗ ਵੇਖੋ। ਆਹ ਰੋਡ ਜਾਂਦਾ ਤਰਨ ਤਾਰਨ,
ਚੌਵੀ ਲਾਹੌਰ
ਖੇਮਕਰਨ, ਤਰਨ ਤਾਰਨ, ਬਾਬੇ ਬੁੱਢੇ ਸਾਹਿਬ, ਇੱਧਰੋਂ ਸਾਰਾ।
ਚੌਵੀ ਕਿਲੋਮੀਟਰ ਲਾਹੌਰ।
ਲਾਹੌਰ ਰਹਿ ਗਿਆ ਜੀ ਚੌਵੀ ਕਿਲੋਮੀਟਰ, ਇਸਲਾਮਾਬਾਦ ਤਿੰਨ ਸੌ ਬਾਈ।
ਤੇਈ ਕਿਲੋਮੀਟਰ ਲਾਹੌਰ।
ਫਾਈਨਲੀ ਦੁਪਹਿਰ ਦੇ ਢਾਈ ਕੁ ਵਜੇ ਅਸੀਂ ਆ ਗਏ ਸੀ ਅਟਾਰੀ ਵਾਹਗਾ ਬਾਰਡਰ ਤੇ ਪਰੇਡ ਦਾ ਐਂਟਰੀ ਦਾ ਟਾਈਮ ਸੀ ਸਾਢੇ ਤਿੰਨ ਵਜੇ ਤੇ ਪਰੇਡ ਸਟਾਰਟ ਹੋਣੀ ਸੀ ਸਾਢੇ ਪੰਜ ਵਜੇ। ਸਾਢੇ ਪੰਜ ਪਰੇਡ ਸਟਾਰਟ ਹੋ ਕੇ ਸਾਢੇ ਛੇ ਖਤਮ ਹੋ ਜਾਣੀ ਸੀ ਤੇ ਮੇਰੇ ਕੋਲ ਇੰਨਾ ਸਮਾਂ ਨਹੀਂ ਸੀ, ਕਿਉਂਕਿ ਕੱਲ੍ਹ ਦੀ ਮੇਰੀ ਇਟਲੀ ਦੀ ਵਾਪਸੀ ਦੀ ਫਲਾਈਟ ਸੀ ਤੇ ਮੈਂ ਵਾਪਸ ਜਾਣਾ ਸੀ। ਤੇ ਮੈਂ ਮਾਫੀ ਚਾਹੁੰਦਾ ਹਾਂ। ਅਗਲੀ ਵਾਰ ਜਦ ਪੰਜਾਬ ਆਇਆ ਤੇ ਹੋਰ ਇਤਿਹਾਸਿਕ ਜਗ੍ਹਾ ਦੀਆਂ ਵੀਡੀਓ ਬਣਾਵਾਂਗਾ, ਜਿਵੇਂ ਕਿ ਸਰਾਏ ਅਮਾਨਤ ਖਾਨ, ਮਹਾਰਾਜਾ ਰਣਜੀਤ ਸਿੰਘ ਜੀ ਦਾ ਗੋਬਿੰਦਗੜ੍ਹ ਫੋਰਟ ਅਤੇ ਹੋਰ।
साढ़े पाँच से छह है। खाने पीने का सामान यहाँ से लेके जाए। खाने पीने के सामान पर कोई पाबंदी नहीं है। धन्यवाद। टेक अवे फैसिलिटी अवेलेबल। शाही किले की तरफ से जे सी बी अटारी बॉर्डर में आपका हार्दिक स्वागत है। कृपया करके ध्यान दें, रिट्रीट सेरेमनी का समय साढ़े पाँच से छह है। खाने पीने का सामान यहाँ से लेके जाए। खाने पीने के सामान पर कोई पाबंदी नहीं है। धन्यवाद।